ਅ, ਸਤਿ ਸ਼੍ਰੀ ਅਕਾਲ ਦੋਸਤੋ। ਅ, ਛੱਬੀ ਜਨਵਰੀ ਦੀਆਂ ਤੁਹਾਨੂੰ ਸਾਰਿਆਂ ਨੂੰ ਅ, ਬਹੁਤ ਮੁਬਾਰਕਾਂ ਔਰ ਅੱਜ ਇਸ ਅ, ਬਹੁਤ ਹੀ ਪਵਿੱਤਰ ਤੇ ਇਤਿਹਾਸਕ ਦਿਹਾੜੇ ਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਸਾਨੂੰ ਹਰ ਵਿਅਕਤੀ ਨੂੰ ਜਿਉਣ ਦਾ ਤੇ ਇਸ ਦੇਸ਼ ਦੇ ਵਿੱਚ ਹਰੇਕ ਹੱਕ ਮਿਲਿਆ। ਅੱਜ ਅ, ਬੜੀ ਅਫਸੋਸਜਨਕ ਘਟਨਾ ਵਾਪਰੀ ਅੱਜ ਅੰਮ੍ਰਿਤਸਰ ਸਾਹਿਬ ਵਿਖੇ ਔਰ ਮੈਂ ਸਮਝਦਾ ਕਿ ਬਹੁਤ ਸ਼ਰਮਨਾਕ ਘਟਨਾ ਸੀ ਉਹ ਸਾਡੇ ਵਾ- ਸਾਰਿਆਂ ਦੇ ਵਾਸਤੇ। ਠੀਕ ਚਾਰ ਵਜੇ ਜਿਹੜੀ ਹੈਰੀਟੇਜ ਸਟਰੀਟ ਹੈ ਸਾਡੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਵੇਲ, ਜਿੱਥੇ ਜਲਿਆਂਵਾਲਾ ਬਾਗ ਹੈ, ਜੋ ਮੈਨੂੰ ਇਤਲਾਹ ਮਿਲੀ ਹੈ ਔਰ ਮੇਰੀ ਇਤਲਾਹ ਦੇ ਮੁਤਾਬਕ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਉੱਥੇ ਸਟੈਚੂ ਲੱਗਿਆ ਹੈ, ਉੱਥੇ ਦਿਨ ਦਿਹਾੜੇ ਦੇਖ ਲਓ ਕਿੰਨੀ ਆਵਾਜਾਈ ਹੁੰਦੀ ਹੈ ਔਰ ਪੂਰੀ ਭਰੀ ਹੁੰਦੀ ਹੈ ਸਟਰੀਟ ਤੇ। ਅੱਜ ਛੱਬੀ ਜਨਵਰੀ ਦਾ ਦਿਹਾੜਾ ਹੈ, ਚੱਪੇ ਚੱਪੇ ਤੇ ਪੁਲਿਸ ਲੱਗੀ ਹੈ। ਸੋ ਹੋਇਆ ਕੀ ਕਿ ਇੱਕ ਵਿਅਕਤੀ ਪੌੜੀ ਲਾ ਕੇ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਤੇ ਚੜ੍ਹ ਗਿਆ ਔਰ ਫੇਰ ਉਹਨੇ ਜਿਹੜੀ ਹੱਥ ਦੇ ਵਿੱਚ ਉਹ ਬੁੱਕ ਫੜੀ ਹੁੰਦੀ ਹੈ ਕਨਸਟੀਟਿਊਸ਼ਨ ਦੀ ਸਟੈਚੂ 'ਚ, ਉਹਨੂੰ ਤੇਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਨਾਲ ਹੀ ਉਹ ਹਥੌੜਾ ਫੜ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਸਟੈਚੂ because metal ਦਾ ਹੁੰਦਾ ਹੈ, ਇਸ ਕਰਕੇ ਕਿਸੇ ਪ੍ਰਕਾਰ ਦੀ ਉਹ ਕੋਈ ਤੋੜ ਭੰਨ ਤਾਂ ਨਹੀਂ ਕਰ ਸਕਿਆ, ਲੇਕਿਨ ਇੰਨੇ 'ਚ ਫਿਰ ਲੋਕਾਂ ਨੇ ਉਹਨੂੰ ਫੜ ਲਿਆ ਤੇ ਪੁਲਿਸ ਨੇ ਫੜ ਲਿਆ। ਸੋ ਕਹਿਣ ਦਾ ਮਤਲਬ ਹੈ ਕਿ ਦਿਨ ਦਿਹਾੜੇ ਹੈਰੀਟੇਜ ਸਟਰੀਟ ਤੇ ਛੱਬੀ ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦੀ ਇਸ ਤਰ੍ਹਾਂ ਸਟੈਚੂ ਤੇ ਚੜ੍ਹ ਕੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਨੀ, ਮੈਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਗਹਿਰੀ ਕੋਈ ਸਾਜ਼ਿਸ਼ ਹੋ ਸਕਦੀ ਹੈ। ਔਰ ਮੈਨੂੰ ਇਸ ਗੱਲ ਦੀ ਵੀ ਮੈਂ ਨਿੰਦਾ ਕਰਨੀ ਚਾਹੁੰਦਾ ਹਾਂ ਕਿ ਪੁਲਿਸ ਦਿਨ ਦਿਹਾੜੇ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ। ਉੱਥੇ ਤਾਂ ਪੁਲਿਸ ਹੁੰਦੀ ਹੈ, ਫਿਰ ਪੁਲਿਸ ਦਾ ਕਿੱਥੇ ਸੀਗਾ? ਕਮਿਸ਼ਨਰ ਸਾਹਿਬ ਤੋਂ ਲੈ ਕੇ ਔਰ ਮੇਰਾ ਖਿਆਲ ਤਮਾਮ ਵੱਡੇ ਆਫੀਸਰ ਉੱਥੇ ਮੌਜੂਦ ਨੇ ਔਰ ਰੋਜ਼ਾਨਾ ਘਟਨਾਵਾਂ ਵਾਪਰਦੀਆਂ ਹੈ।
Punjab ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਲੇਕਿਨ ਇਸ ਤਰ੍ਹਾਂ ਦਿਨ ਦਿਹਾੜੇ ਹੋ ਜੇ ਹੈਰੀਟੇਜ ਸਟਰੀਟ ਤੇ, ਇਹ ਮੈਨੂੰ ਲੱਗਦਾ ਹੈ ਇਹਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਹੈ। ਅਸੀਂ ਤਾਂ ਹਮੇਸ਼ਾ ਕਹਿੰਦੇ ਇਸ ਸੰਵਿਧਾਨ ਨੂੰ ਖਤਰਾ ਹੈ, ਕਨਸਟੀਟਿਊਸ਼ਨ ਖਤਰੇ 'ਚ ਹੈ। ਕਨਸਟੀਟਿਊਸ਼ਨ ਦੀਆਂ ਗੱਲਾਂ ਲੋਕ ਕਰਦੇ ਆ, ਲੇਕਿਨ ਕਨਸਟੀਟਿਊਸ਼ਨ ਨੂੰ ਖਤਰਾ ਹੈ, ਸੰਵਿਧਾਨ ਨੂੰ ਖਤਰਾ ਹੈ। ਔਰ ਇਹ ਕੌਣ ਵਿਅਕਤੀ ਕਰ ਰਿਹਾ, ਇਹਦੇ ਪਿੱਛੇ ਕਿਹਦਾ ਹੱਥ ਹੈ, ਇਹ ਵੱਡੇ ਪੱਧਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਅੱਜ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਭਾਤ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਹੋਰ ਸਾਡੇ ਲੀਡਰ ਸਾਹਿਬਾਨ ਵੀ ਉੱਥੇ ਮੌਕੇ ਤੇ ਜਾਇਜ਼ਾ ਲੈ ਕੇ ਆਏ ਆ, ਪਹੁੰਚੇ ਆ। ਸੋ ਮੈਨੂੰ ਲੱਗਦਾ ਕਿ ਅਸੀਂ ਸਾਰੇ ਮੰਗ ਕਰਦੇ ਆ ਕਿ ਵੱਡੀ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ, ਸਿਟਿੰਗ ਜੱਜ ਦੇ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਇਸ ਸਾਜ਼ਿਸ਼ ਦੇ ਪਿੱਛੇ, ਇਸ ਘਿਨਾਉਣੀ ਹਰਕਤ ਦੇ ਪਿੱਛੇ ਕਿਹਦਾ ਹੱਥ ਹੈ। ਸੋ ਸਾਰੇ ਜਾਣੇ, ਮੈਂ ਇਸ ਗੱਲ ਦੀ ਨਿੰਦਾ ਕਰਦਾ ਹਾਂ, ਮਾਫੀ ਚਾਹੁੰਦਾ, ਮੈਂ ਉੱਥੇ ਨਹੀਂ ਪਹੁੰਚ ਸਕਿਆ, ਲੇਕਿਨ ਬੜਾ ਇਸ ਗੱਲ ਦਾ ਅਫਸੋਸ ਹੈ। ਪਰ ਆਪਾਂ ਸਾਰਿਆਂ ਨੇ ਸੁਚੇਤ ਰਹਿਣਾ ਹੈ, ਸ਼ਾਂਤੀ ਰੱਖਣੀ ਹੈ। ਸਮਾਜ ਦੇ ਲੋਕਾਂ ਨੂੰ ਵੀ ਔਰ Punjab ਦੇ ਲੋਕਾਂ ਨੂੰ ਇਸ ਗੱਲ ਦੀ ਮੇਰੀ ਅਪੀਲ ਹੈ ਕਿ ਆਪਾਂ ਕਿਸੇ ਤਰ੍ਹਾਂ ਦੀ, ਕਿਉਂਕਿ ਕੋਈ ਇੱਕ ਵਿਅਕਤੀ ਦੀ ਹਰਕਤ ਦੇ ਨਾਲ ਅਸੀਂ ਸਾਰਿਆਂ ਨੇ ਸੰਜਮ ਰੱਖਣਾ ਹੈ ਔਰ ਕਿਸੇ ਪ੍ਰਕਾਰ ਦੀ ਕੋਈ ਘਟਨਾਕ੍ਰਮ, ਕਿਉਂਕਿ ਸਾਰੇ ਆਪਣੇ ਹੈ, ਅਸੀਂ ਸਾਰੇ ਸਾਂਝੇ ਹੈ, ਅਸੀਂ ਸਾਰੇ ਇੱਕ ਹਾਂ। Punjab ਦੀ ਆਬਰੂ ਵਾਸਤੇ ਔਰ ਹਰ ਧਰਮ ਵਾਸਤੇ, ਚਾਹੇ ਹਰ ਜਾਤ ਵਾਸਤੇ, ਔਰ ਇਸ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਘਟਨਾਕ੍ਰਮ ਨੂੰ ਅੰਜਾਮ ਦਿੰਦੇ, ਉਹਨਾਂ ਦੇ ਖਿਲਾਫ ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜਨ ਲਈ ਤਿਆਰ ਹੈ। ਸੋ ਮੇਰੀ ਆਪ ਸਭ ਨੂੰ ਬੇਨਤੀ ਹੈ, ਸਭ ਸਾਥੀਆਂ ਨੂੰ ਬੇਨਤੀ ਹੈ, Punjab ਦੇ ਲੋਕਾਂ ਨੂੰ, ਕਿ ਆਪਾਂ ਸਾਰਿਆਂ ਨੇ ਪਿਆਰ ਨਾਲ ਇਸ ਆਪਾਂ ਕਿਸੇ ਪ੍ਰਕਾਰ ਦਾ ਕੋਈ ਹੋਰ ਗੱਲ ਕਰਨੀ ਹੈ, ਕਿਉਂਕਿ Punjab ਤਾਂ ਆਪਣਾ ਹੈ, ਨੁਕਸਾਨ ਤਾਂ ਆਪਣਾ ਹੋਏਗਾ, ਕਿਸੇ ਦਾ ਤਾਂ ਕੁਝ ਨਹੀਂ ਜਾਣਾ। ਸੋ ਕਈ ਵਾਰੀ ਕੋਈ ਪਾਗਲ ਇਨਸਾਨ ਹੀ ਹੁੰਦਾ, ਲੇਕਿਨ ਇਹ ਇਨਕੁਆਇਰੀ ਤੋਂ ਪਤਾ ਲੱਗੇਗਾ ਕਿ ਕਿਸ ਪ੍ਰਕਾਰ ਦੀ ਇਹ ਘਟਨਾਕ੍ਰਮ ਹੈ, ਕਿ ਇਹ ਕਿਉਂ ਹੋਇਆ ਤੇ ਇਹਦੇ ਪਿੱਛੇ ਕਾਰਨ ਕੀ ਸੀਗਾ। ਸੋ ਸਾਰੇ ਜਾਣੇ ਸ਼ਾਂਤੀ ਵੀ ਬਣਾ ਕੇ ਰੱਖਣੀ ਹੈ, ਪਿਆਰ ਵੀ ਰੱਖਣਾ, ਆਪਸ ਵਿੱਚ ਭਾਈਚਾਰਾ ਵੀ ਰੱਖਣਾ ਹੈ ਤੇ ਸੰਜਮ ਬਣਾਉਣਾ ਹੈ। ਬਹੁਤ ਬਹੁਤ ਧੰਨਵਾਦ ਸਾਥੀਓ।